ਭਾਰਤ-ਪਾਕਿਸਤਾਨ ਸਰਹੱਦ ਤੋਂ ਪਾਰ ਗਏ ਨੌਜਵਾਨ ਦਾ ਮਾਮਲਾ। ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲੇ ਪ੍ਰਸ਼ਾਸਨਿਕ ਅਧਿਕਾਰੀ। ਨੌਜਵਾਨ ਨੂੰ ਵਾਪਸ ਲਿਆਉਣ ਦਾ ਦਿੱਤਾ ਭਰੋਸਾ। ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੀਪਸ਼ਿਖਾ ਸ਼ਰਮਾ ਦੇ ਨਿਰਦੇਸ਼ਾਂ ਅਨੁਸਾਰ ਅੱਜ ਗੁਰੂ ਹਰਸਹਾਏ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਬਾਰਡਰ ਤੋਂ ਪਾਰ ਗਏ ਪਿੰਡ ਖੈਰੇ ਕੇ ਉਤਾੜ ਦੇ ਨੌਜਵਾਨ amritpal singh ਦੇ ਘਰ ਪਹੁੰਚ ਕੇ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਡੀਐਮ ਨੇ ਪਰਿਵਾਰਕ ਮੈਂਬਰਾਂ ਨੂੰ ਭਰੋਸਾ ਦਿੰਦਿਆਂ ਕਿਹਾ ਹੈ ਕਿ amritpal singh ਨੂੰ ਵਾਪਸ ਲੈ ਕੇ ਆਉਣ ਸੰਬੰਧੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਪੱਤਰ ਲਿਖਿਆ ਜਾਏਗਾ ਅਤੇ ਇਸ ਸੰਬੰਧੀ ਪੰਜਾਬ ਸਰਕਾਰ ਰਾਹੀਂ ਮਾਣਯੋਗ ਵਿਦੇਸ਼ ਮੰਤਰੀ ਭਾਰਤ ਸਰਕਾਰ ਨਾਲ ਗੱਲਬਾਤ ਕੀਤੀ ਜਾਏਗੀ ਤਾਂ ਜੋ ਨੌਜਵਾਨ ਨੂੰ ਛੇਤੀ ਤੋਂ ਛੇਤੀ ਭਾਰਤ ਵਾਪਸ ਲਿਆਂਦਾ ਜਾ ਸਕੇ।
ਜਾਂ ਉੱਚ ਅਧਿਕਾਰੀਆਂ ਨੂੰ ਪਤਾ ਹੀ ਹੈ ਕਿ 21 ਜੂਨ ਤੋਂ ਸਾਡਾ ਬੇਟਾ ਖੇਤੀ ਕਰਨ ਵਾਸਤੇ ਪਾਕਿਸਤਾਨ ਵਿੱਚ, ਪਾਕਿਸਤਾਨ ਵਾਲੀ ਤਰਫ ਖੇਤੀ ਕਰਨ ਜਾਂਦਾ ਹੈ, ਜੋ 21 ਜੂਨ ਨੂੰ ਸ਼ਾਮ ਨੂੰ ਵਾਪਿਸ ਘਰ ਨਹੀਂ ਆਇਆ, ਤਾਂ ਉਸ ਦੇ ਪੈਰਾਂ ਦੇ ਨਿਸ਼ਾਨ ਜੋ ਸਨ ਉਹ ਪਾਕਿਸਤਾਨ ਨੂੰ ਵੇਖੇ ਗਏ। ਤਾਂ ਪਾਕਿਸਤਾਨ ਪੁਲਿਸ ਨੇ 27 ਜੂਨ ਸਾਨੂੰ ਕਲੀਅਰ ਕਰ ਦਿੱਤਾ ਕਿ ਸਾਡੇ ਕੋਲ ਤੁਹਾਡਾ ਬੇਟਾ ਹੈ। ਉਸ ਨੂੰ ਵਾਪਸ ਲਿਆਉਣ ਵਾਸਤੇ ਪ੍ਰਸ਼ਾਸਨ ਕੋਲੋਂ, ਭਗਵੰਤ ਮਾਨ ਸਰਕਾਰ ਕੋਲੋਂ, ਜੋ ਸਾਡੇ ਗੁਰੂ ਸਾਹਿਬ ਦਾ ਪ੍ਰਸ਼ਾਸਨ ਹੈ, ਉਹ ਅੱਜ ਸਾਡੇ ਗ੍ਰਹਿ ਵਿਖੇ ਪਿੰਡ ਖੈਰੇ ਕੇ ਉਤਾੜ ਵਿੱਚ ਪਹੁੰਚੇ ਹਨ। ਅਸੀਂ ਉਹਨਾਂ ਕੋਲੋਂ ਅਤੇ ਭਗਵੰਤ ਮਾਨ ਦੀ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਾਡੇ ਜੋ ਵਿਦੇਸ਼ ਮੰਤਰੀ ਜੈ ਸ਼ੰਕਰ ਜੀ ਤੱਕ ਪਹੁੰਚ ਕਰਕੇ ਸਾਡੇ ਬੇਟੇ ਨੂੰ ਵਾਪਸ ਲਿਆਉਣ ਦੀ ਹਰ ਸੰਭਵ
ਜੈ ਸ਼ੰਕਰ। ਉਹਨਾਂ ਨੂੰ ਬੇਨਤੀ ਕਿ ਵੀ ਸਾਡੇ ਜਿਹੜੇ ਜੈ ਸ਼ੰਕਰ ਜੀ ਨੇ, ਉਹ ਪਾਕਿਸਤਾਨ ਦੇ ਮਿਨਿਸਟਰ ਨੂੰ ਉਹ ਲੈਟਰ ਲਿਖ ਕੇ ਤੇ ਸਾਡੇ ਬੱਚੇ ਦੇ ਇੱਧਰ ਲਿਆਉਣ ਦੀ ਮੰਗ ਕੀਤੀ ਜਾਵੇ, ਤੇ ਕਿਉਂਕਿ ਜਲਦ ਤੋਂ ਜਲਦ ਸਾਡਾ ਬੱਚਾ ਇੱਧਰ ਵਾਪਸ ਆ ਸਕੇ।
ਫਿਰੋਜ਼ਪੁਰ ਤੋਂ ਆਰਐਲ ਧਵਨ ਅਤੇ ਬੱਬੂ ਧਵਨ ਦੀ report.
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.